ਲੇਟੈਸਟ ਅਪਡੇਟ ਕੀ ਹੈ ਜੋ ਮਿੰਟੂ ਗੁਰੂਸਰੇ ਜੀ ਹੋਰੀ ਸਾਂਝ ਪਾਈ ਹੈ ਕਿ ਇੱਕ ਜੰਗ ਦਾ ਬਿਗਲ ਵੱਜ ਗਿਆ। ਇੱਕ ਦੇਖੋ ਕੈਸੀ ਸਿਆਸਤ ਹੈ। ਸਿਆਸਤ ਇਹੀ ਚਾਹੁੰਦੀ ਹੈ, ਸਿਆਸਤਦਾਨ ਇਹੀ ਚਾਹੁੰਦੇ ਆ ਕਿ ਅਸੀਂ ਆਮ ਜਨਤਾ ਦੇ ਦਿਮਾਗ ਦੇ ਵਿੱਚ ਜਿਨ੍ਹਾਂ ਦੇ ਉੱਤੇ ਅਸੀਂ ਅਟੈਕ ਕਰ ਰਹੇ ਹਾਂ ਜਾਂ ਜਿਹੜੇ ਸਾਡੇ ਤੇ ਅਟੈਕ ਕਰ ਰਹੇ ਆ, ਅਸੀਂ ਉਹਨਾਂ ਦੇ ਆਮ ਜਨਤਾ ਦੇ ਦਿਮਾਗ ਦੇ ਵਿੱਚ NAFRAT ਭਰ ਦਈਏ। ਇਹ NAFRAT ਦਾ ਬੀਜ ਹੈ ਜਿਹੜਾ ਇਹ ਬੰਦੇ ਦੇ ਹਰ ਇੱਕ ਦੇ ਅੰਦਰ ਹੈ, ਹਰ ਇੱਕ ਦੇ ਅੰਦਰ ਹੈ NAFRAT, ਈਰਖਾ, ਸਾੜਾ। ਉਹਨੂੰ ਪਾਣੀ ਪਾ ਕੇ ਉਸ ਦਰਖਤ ਨੂੰ ਵੱਡਾ ਕਰਦੇ ਨੇ ਸਿਆਸਤਦਾਨ। ਤੇ ਅਸੀਂ ਨਾ ਸਮਝ ਲੋਕ ਇਹਨਾਂ ਸਿਆਸਤਦਾਨਾਂ ਦੇ ਮਗਰ ਲੱਗ ਕੇ ਜਸ਼ਨ ਮਨਾਉਣ ਲੱਗ ਪੈਂਦੇ ਆ। ਜੇ ਗੱਲ ਕੀਤੀ ਜਾਵੇ ਆਪਾਂ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਜਾ ਕੇ ਆਏ ਨੇ, ਜਾਂ ਲਹਿੰਦੇ ਪੰਜਾਬ ਦੇ ਲੋਕ ਚੜ੍ਹਦੇ ਪੰਜਾਬ ਦੇ ਵਿੱਚ ਆਉਂਦੇ ਨੇ, ਕਿੰਨੀ ਮੁਹੱਬਤ, ਕਿੰਨਾ ਪਿਆਰ ਮਿਲਦਾ, ਕਿੰਨੀ ਭਾਈਚਾਰਕ ਸਾਂਝ ਹੈ। ਕਿੰਨੇ ਲੋਕ ਨੇ ਜਿਹੜੇ ਸੰਤਾਲੀ ਦੀ ਵੰਡ ਵੇਲੇ ਇਹਨੇ ਵੰਡ ਦਿੱਤੇ ਸੀਗੇ ਇਸ ਰੇਖਾ ਨੇ ਜਿਹੜੀ ਖਿੱਚੀ ਗਈ ਸੀ ਲਕੀਰ, ਪਰ ਉਸ ਤੋਂ ਬਾਅਦ ਜਦੋਂ ਕਰਤਾਰਪੁਰ ਲਾਂਘਾ ਖੁੱਲਿਆ, ਕਿੰਨੇ ਲੋਕ ਇੱਧਰੋਂ ਉੱਧਰ ਗਏ ਆ, ਉਹ ਵੀ ਬੰਦ ਕਰ ਦਿੱਤਾ ਗਿਆ ਕੱਲ੍ਹ। ਕਿੰਨੇ ਲੋਕ ਸੰਤਾਲੀ ਦੇ ਵੇਲੇ ਜਿਹਨਾਂ ਨੇ ਧਰਮ ਪਰਿਵਰਤਨ ਕਰ ਲਿਆ ਸੀਗਾ, ਕੁਝ ਸਿੱਖ ਹਿੰਦੂ ਜਿਹੜੇ ਮੁਸਲਿਮ ਬਣ ਗਏ ਸੀਗੇ, ਕੁਝ ਮੁਸਲਿਮ ਜਿਹੜੇ ਸਿੱਖ ਜਾਂ ਹਿੰਦੂ ਰਹਿ ਗਏ ਸੀਗੇ ਇੱਧਰ। ਬਹੁਤ ਸਾਰੀਆਂ ਮੁਲਾਕਾਤਾਂ ਐਸੀਆਂ ਹੋਈਆਂ, ਜੇ ਚੜ੍ਹਦੇ ਪੰਜਾਬ ਦੇ ਵਿੱਚ ਭਰਾ ਆ ਤਾਂ ਲਹਿੰਦੇ ਪੰਜਾਬ ਦੇ ਵਿੱਚ ਭੈਣ ਹੈ, ਭੈਣ ਜੋ ਉਹ ਫਾਤਮਾ ਨਾਂ ਰੱਖਿਆ ਹੋਇਆ, ਤੇ ਚੜ੍ਹਦੇ ਪੰਜਾਬ ਦੇ ਵਿੱਚ ਸਰਦਾਰਾ ਸਿੰਘ ਹੈ, ਹੈ ਸਕੇ ਭੈਣ ਭਰਾ। ਇਹ ਧਰਮਾਂ ਦੀ ਵੰਡ, ਇਹ ਜ਼ਾਤਾਂ ਪਾਤਾਂ ਦੀ ਵੰਡ। ਮੈਂ ਜ਼ਿਕਰ ਕਰ ਰਿਹਾ ਇੱਥੇ ਜ਼ਾਤ ਪਾਤ ਦੇ, ਜੇ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਹੈ, ਮੈਂ ਸਾਂਝੀ ਕਰ ਰਿਹਾ ਤੁਹਾਡੇ ਨਾਲ ਕਿ ਜ਼ਾਤ ਪਾਤ ਕਿੱਥੋਂ ਸ਼ੁਰੂ ਹੁੰਦੀ ਹੈ। ਫੋਰ ਐਗਜ਼ਾਮਪਲ, ਇੱਕ ਐਗਜ਼ਾਮਪਲ ਲੈਂਦੇ ਆਪਾਂ, ਕਣਕ ਬੀਜੀ ਜਾਂਦੀ ਹੈ। ਕਣਕ ਬੀਜਣ ਵੇਲੇ ਇਹ ਨਹੀਂ ਦੇਖਿਆ ਜਾਂਦਾ ਕਿ ਕਣਕ ਦਾ ਛੱਟਾ ਕੌਣ ਦੇ ਰਿਹਾ ਹੈ, ਕਣਕ ਨੂੰ ਪਾਣੀ ਕੌਣ ਲਾ ਰਿਹਾ, ਕਣਕ ਨੂੰ ਪਾਲਣ ਵੇਲੇ, ਕਣਕ ਨੂੰ ਦਵਾਈ ਪਾਉਣ ਵੇਲੇ, ਕਣਕ ਨੂੰ ਗੁੱਡਣ ਵੇਲੇ ਕਿਹੜੀ ਜ਼ਾਤ ਦਾ ਬੰਦਾ ਉਹਨੂੰ ਗੁੱਡ ਰਿਹਾ, ਕਿਹੜੀ ਜ਼ਾਤ ਦਾ ਬੰਦਾ ਪਾਣੀ ਪਾ ਰਿਹਾ, ਖਾਦ ਪਾ ਰਿਹਾ, ਦਵਾਈ ਪਾ ਰਿਹਾ। ਕਣਕ ਪੱਕ ਜਾਂਦੀ ਹੈ, ਕਣਕ ਵੱਢੀ ਜਾਂਦੀ ਹੈ। ਜਦੋਂ ਕਣਕ ਵੱਢੀ ਜਾਂਦੀ ਹੈ, ਇਹ ਨਹੀਂ ਦੇਖਿਆ ਜਾਂਦਾ ਕਿ ਕਿਹੜੀ ਜ਼ਾਤ ਦਾ ਬੰਦਾ ਵੱਢ ਰਿਹਾ, ਕਿਹੜੀ ਜ਼ਾਤ ਦਾ ਬੰਦਾ ਉਹਨੂੰ ਕਣਕ ਨੂੰ ਕੁਤਰ ਰਿਹਾ ਹੈ। ਫਿਰ ਕਣਕ ਪਹੁੰਚ ਜਾਂਦੀ ਹੈ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਕੌਣ ਤੋਲ ਰਿਹਾ, ਕੌਣ ਬੋਰੀਆਂ ਭਰ ਰਿਹਾ, ਕੌਣ ਬੋਰੀਆਂ ਟਰੱਕਾਂ ਦੇ ਉੱਤੇ ਲੱਦ ਰਿਹਾ, ਕੌਣ ਗੋਦਾਮ ਦੇ ਵਿੱਚ ਕਣਕ ਪਹੁੰਚਾ ਰਿਹਾ।
ਫਿਰ ਕਣਕ ਪਹੁੰਚ ਜਾਂਦੀ ਹੈ ਇੱਕ ਆਦਮੀ ਦੇ ਹੱਥ ਦੇ ਵਿੱਚ, ਉਹ ਆਟਾ ਪਿਸਾਉਣ ਜਾਂਦਾ ਹੈ। ਕੌਣ ਆਟਾ ਪੀਹ ਰਿਹਾ, ਚੱਕੀ ਕਿਹੜੀ ਜ਼ਾਤ ਦੇ ਬੰਦੇ ਦੀ ਹੈ, ਕੋਈ ਨਹੀਂ ਦੇਖਦਾ। ਲੈ ਹੁਣ ਇੱਥੇ ਗੱਲ ਆਈ, ਜਦੋਂ ਉਹੀ ਆਟਾ ਪਹੁੰਚਦਾ ਹੈ, ਜਦੋਂ ਆਟੇ ਦੇ ਵਿੱਚ ਪਾਣੀ ਪੈਂਦਾ, ਉੱਥੋਂ ਜ਼ਾਤ ਪਾਤ ਸ਼ੁਰੂ ਹੋ ਜਾਂਦੀ ਹੈ ਕਿ ਇਸ ਆਟੇ ਦੇ ਵਿੱਚ ਪਾਣੀ ਪੈ ਗਿਆ, ਹੁਣ ਇਸ ਜ਼ਾਤ ਦਾ ਬੰਦਾ ਉੱਥੇ ਬੈਠ ਕੇ ਖਾਵੇਗਾ, ਇਸ ਜ਼ਾਤ ਦਾ ਬੰਦਾ ਉੱਥੇ ਬੈਠ ਕੇ ਖਾਵੇਗਾ। ਜਦੋਂ ਆਟੇ 'ਚ ਪਾਣੀ ਪੈਂਦਾ, ਜ਼ਾਤ ਪਾਤ ਉੱਥੋਂ ਸ਼ੁਰੂ ਹੁੰਦੀ ਹੈ। ਕਣਕ ਬੀਜਣ ਵੇਲੇ, ਖੇਤ ਜ਼ਮੀਨ ਨੂੰ ਵਾਹੁਣ ਵੇਲੇ, ਕਣਕ ਨੂੰ ਪਾਲਣ ਵੇਲੇ, ਕਣਕ ਨੂੰ ਕੁਤਰਨ ਵੇਲੇ, ਕਣਕ ਨੂੰ ਵੱਢਣ ਵੇਲੇ, ਕਣਕ ਨੂੰ ਵੇਚਣ ਵੇਲੇ, ਕਣਕ ਨੂੰ ਤੋਲਣ ਵੇਲੇ, ਕਣਕ ਨੂੰ ਗੋਦਾਮ 'ਚ ਲਿਜਾਣ ਵੇਲੇ ਤੱਕ ਕੋਈ ਵੀ ਜ਼ਾਤ ਪਾਤ ਨਹੀਂ ਹੈ। ਜਦੋਂ ਆਟੇ 'ਚ ਪਾਣੀ ਪੈਂਦਾ, ਇੱਥੋਂ ਸ਼ੁਰੂ ਹੁੰਦੀ ਜ਼ਾਤ ਪਾਤ। ਇਹੀ ਧਰਮਾਂ ਦਾ ਪਾੜਾ, ਇਹਨਾਂ ਚੀਜ਼ਾਂ ਦਾ ਹੀ ਇਹ ਮੁਲਕ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੇ ਆ। ਇੱਥੇ ਤੁਹਾਡਾ ਸਾਡਾ ਸਾਰਿਆਂ ਦਾ ਬਹੁਤ ਹੀ ਭਾਈਚਾਰਾ ਬਣਿਆ ਹੋਇਆ ਹੈ। ਲਹਿੰਦੇ ਪੰਜਾਬ ਦੇ ਵੀ ਬਹੁਤ ਸਾਰੇ ਲੋਕ ਨੇ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਆ, ਸ਼ਾਹਮੁਖੀ ਗੁਰਮੁਖੀ ਨੂੰ ਪਿਆਰ ਕਰਦੇ ਆ, ਤੇ ਚੜ੍ਹਦੇ ਪੰਜਾਬ ਦੇ ਵੀ ਲੋਕ ਨੇ ਜਿਨ੍ਹਾਂ ਦੀ ਆਪਸੀ ਭਾਈਚਾਰਕ ਸਾਂਝ ਲਹਿੰਦੇ ਪੰਜਾਬ ਦੇ ਲੋਕਾਂ ਨਾਲ ਬਣੀ ਹੋਈ ਹੈ। ਦੇਖਿਓ ਕਿਤੇ ਕੁੜੱਤਣ ਨਾ ਭਰ ਦਿਓ, ਦੇਖਿਓ ਕਿਤੇ ਇਹਨਾਂ ਸਿਆਸਤਦਾਨਾਂ ਦੇ ਮਗਰ ਲੱਗ ਕੇ ਜਸ਼ਨ ਮਨਾਉਣ ਨਾ ਲੱਗ ਪਿਓ। ਧਿਆਨ ਉੱਥੇ ਰੱਖਿਓ ਜਿਨ੍ਹਾਂ ਦੇ ਸੁਹਾਗ ਉਜੜ ਰਹੇ ਆ। ਕਿਉਂ ਰੱਖਿਆ ਗਿਆ ਸਿੰਦੂਰ ਇਸ ਅਟੈਕ ਦਾ ਨਾਮ? ਇਹਨੂੰ ਦਿਮਾਗ ਦੇ ਵਿੱਚ ਰੱਖਿਓ ਕਿ ਸਿੰਦੂਰ ਪੂੰਝੇ ਜਾਣੇ ਆ, ਬੱਚਿਆਂ ਦੇ ਸਿਰਾਂ ਤੋਂ ਬਾਪ ਦੇ ਸਾਏ ਉੱਠਣੇ ਆ, ਮਾਂ ਬਾਪ ਦੇ ਸਾਏ ਉੱਠਣੇ ਆ। ਇਹ ਜੰਗ ਨੇ ਤਬਾਹੀ ਲਿਆਉਣੀ ਹੈ, ਪਰਿਵਾਰਾਂ ਦੇ ਪਰਿਵਾਰ ਉਜੜ ਜਾਂਦੇ ਆ, ਉਹ ਚਾਵਾਂ ਮਲਾਰਾਂ ਨਾਲ ਮਨਾਏ ਬਣਾਏ ਹੋਏ ਮਕਾਨ ਢਹਿ ਢੇਰੀ ਹੋ ਜਾਂਦੇ ਆ, ਤਬਾਹੀ ਮਚ ਜਾਂਦੀ ਹੈ। ਤਬਾਹੀ ਦਾ ਅਸਰ ਇਹ ਨਹੀਂ ਜੀ ਕਿ ਜਦੋਂ ਤਬਾਹੀ ਮਚਦੀ ਹੈ ਓਨਾ ਚਿਰ ਤਬਾਹੀ ਦਾ ਅਸਰ ਰਹਿੰਦਾ, ਵਰਿਆਂ ਤੱਕ ਸਦੀਆਂ ਤੱਕ ਇਹਨਾਂ ਤਬਾਹੀਆਂ ਦਾ ਅਸਰ ਰਹਿੰਦਾ। ਦੇਖਿਓ ਕਿਤੇ ਗੁਰੇਜ਼ ਕਰਿਓ, ਆਪਣਿਆਂ ਨੂੰ ਫੋਨ ਕਰ ਕਰ ਵਰਜੋ ਉਹਨਾਂ ਨੂੰ ਕਿ ਇਹਨਾਂ ਜੰਗ ਦੇ ਜਸ਼ਨ ਨਹੀਂ ਮਨਾਏ ਜਾਂਦੇ। ਅਰਦਾਸ ਬੇਨਤੀ ਕਰੋ ਰਲ ਮਿਲ ਕੇ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਇਹ ਜਿੰਨੀ ਛੇਤੀ ਹੋ ਸਕੇ ਇਹ ਸ਼ਾਂਤੀ ਹੋ ਜਾਵੇ, ਕਿਉਂਕਿ ਨੁਕਸਾਨ ਪੰਜਾਬ, ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਗੁਰੂਆਂ ਪੀਰਾਂ ਪੀਰਾਂ ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ, ਵਲੀ ਔਲੀਆਂ ਦੀ ਧਰਤੀ ਕਿਹਾ ਜਾਂਦਾ ਹੈ, ਯੋਧਿਆਂ ਸੂਰਬੀਰਾਂ ਦੀ ਧਰਤੀ ਕਿਹਾ ਜਾਂਦਾ ਹੈ ਪੰਜਾਬ ਨੂੰ। ਦੇਖਿਓ ਕਿਤੇ ਉਹ ਪੰਜਾਬ ਦੇ ਵਿੱਚ ਤਬਾਹੀ ਨਾ ਮਚਾ ਦੇਵੇ।